ਤਦੇ ਚਾਰੇ ਵਾਰੇ।
ਤੇਰੀ ਸ਼ਾਨ ਬਾਬੇ।
ਸਿੱਖਾਂ ਦੇ ਆਪ ਤਦੇ ਚਾਰੇ ਵਾਰੇ।
ਤੇਰੀ ਸ਼ਾਨ ਬਾਬੇ।
ਬਖਸ਼ੀਆਂ ਸਰਦਾਰੀਆਂ ਪਾਈਆਂ ਸਿੰਘਾਂ, ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੰਘਾਂ।
ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੰਘਾਂ। ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੰਘਾਂ।
ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੰਘਾਂ। ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੰਘਾਂ।
ਬਖਸ਼ੀਆਂ ਸਰਦਾਰੀਆਂ, ਬਖਸ਼ੀਆਂ ਸਰਦਾਰੀਆਂ, ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੰਘਾਂ। ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੰਘਾਂ। ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੰਘਾਂ। ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੰਘਾਂ।
ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੰਘਾਂ। ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੰਘਾਂ।
ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਪਟਨਾ ਛੱਡਿਆ, ਅਨੰਦਪੁਰ ਸਾਹਿਬ ਆਏ। ਅਨੰਦਪੁਰ ਸਾਹਿਬ ਬੜੇ ਚੋਜ ਕੀਤੇ ਸਤਿਗੁਰੂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਚੋਜ ਕਰਦੇ ਨੇ, ਚੋਜੀ ਪ੍ਰੀਤਮ। ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਵਿੱਚ ਬੜੇ ਚੋਜ ਕੀਤੇ ਮਹਾਰਾਜ ਸੱਚੇ ਪਾਤਸ਼ਾਹ। ਦੋ ਟੀਮਾਂ ਬਣਾ ਲੈਣੀਆਂ ਮਹਾਰਾਜ ਸੱਚੇ ਪਾਤਸ਼ਾਹ ਨੇ, ਜਿਵੇਂ ਗੱਤਕੇ ਵਾਲੇ ਵੀਰ ਗਤਕਾਈ ਗੱਤਕਾ ਖੇਡਦੇ ਨੇ ਨਾ, ਇੱਕ ਪਾਸੋਂ ਸਤਿਗੁਰੂ ਆਪ ਹੋਣਾ, ਦੂਜੇ ਪਾਸੋਂ ਇੱਕ ਭਾਈ ਉਦੈ ਸਿੰਘ ਵਰਗੇ ਜਥੇਦਾਰ ਬਣਾ ਦੇਣੇ। ਫਿਰ ਜੰਗ ਦੀ ਪ੍ਰੈਕਟਿਸ ਕਰਨੀ, ਤਿਆਰੀ ਕਰਨੀ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਇਦਾਂ ਕਰਦੇ ਨੇ ਨਾ, ਤੇ ਮੁਗਲ ਬਾਈ ਧਾਰ ਦੇ ਰਾਜਿਆਂ ਦੇ ਦਿਲ ਹਲਦੇ ਨੇ, ਡਰਦੇ ਨੇ ਮੁਗਲ ਬਾਈ ਧਾਰ ਦੇ ਰਾਜੇ। ਮੇਰੇ ਚੋਜੀ ਪ੍ਰੀਤਮ ਮੁੰਨੇ, ਸਤਿਗੁਰੂ ਜੀ ਚੋਜ ਕਰਦੇ ਨੇ, ਤੇਰੇ ਚੋਜ ਜੋ ਚੋਜੀਆ ਭੁੱਲਦੇ ਨਹੀਂ, ਮੇਰੀ ਯਾਦ ਦੀ ਫੱਟੀ ਤੇ ਲਿਖੇ ਹੋਏ। ਲੱਖਾਂ ਯੁੱਗ ਬਜ਼ੁਰਗੀ ਦੇ ਕਾਰਨਾਮੇ ਤੇਰੇ ਇੱਕ ਵੀ ਕੌਤਕ ਦੇ ਤੁੱਲਦੇ ਨਹੀਂ। ਛਤਰ ਧਾਰੀਆਂ ਦੇ ਛਤਰ ਛਤਰ ਲੱਖਾਂ ਤੇਰੀ ਪੈਰ ਦੀ ਜੁੱਤੀ ਦੇ ਮੁੱਲ ਦੇ ਨਹੀਂ।
ਮੁੱਲ ਦੇ
ਮਹਾਰਾਜ ਸੱਚੇ ਪਾਤਸ਼ਾਹ ਦੇ ਜੋੜੇ ਵਰਗੇ ਵੀ ਨਹੀਂ ਸੀ। ਆ ਭੀਮ ਚੰਦ ਵਰਗੇ, ਹਰੀ ਚੰਦ ਰਾਜੇ ਕਹਿਲੂਰੀਆ ਵਰਗਿਆਂ ਦੇ ਰਾਜ ਤੱਕ ਇੱਕ ਦਿਨ ਚੱਲ ਕੇ ਆਏ ਸੀ। ਸਾਧ ਸੰਗਤ ਜੀ ਹੈ ਸੀ ਨਾ ਵਜ਼ੀਰ, ਇਹਨੇ ਮਹਾਰਾਜ ਸੱਚੇ ਪਾਤਸ਼ਾਹ ਦੀ ਤਾਰੀਫ ਕਰਤੀ ਤੇ ਇਧਰੋਂ ਜਿਹੜਾ ਕਿਰਪਾਲ ਚੰਦ ਸੀ ਇਹ ਪੁੱਛਦਾ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਦਰਬਾਰ ਮੇਰੇ ਵਰਗਾ? ਉਹ ਉਹਨੇ ਆਖਿਆ ਸੀ ਨਹੀਂ ਨਹੀਂ, ਤੇਰੇ ਵਰਗਾ ਨਹੀਂ, ਬਹੁਤ ਉੱਚੀ ਗੱਲ ਹੈ। ਕਹਿੰਦਾ ਮੇਰਾ ਦਰਬਾਰ ਮਾੜਾ ਲੱਗਦਾ? ਉਹ ਕਹਿੰਦਾ ਨਹੀਂ, ਮੈਂ ਤੁਹਾਡੇ ਦਰਬਾਰ ਨੂੰ ਮਾੜਾ ਨਹੀਂ ਕਹਿੰਦਾ, ਪਰ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੀ ਸ਼ੋਭਾ ਨਾ ਜਿਹੜੀ
ਕਿੜ ਕਿੜ ਕਰਦਾ ਤੇਰਾ।
ਜਿਹੜੀ ਗੁਰੂ ਗੋਬਿੰਦ ਸਿੰਘ ਦੇ ਦਰਬਾਰ ਦੀ ਸ਼ੋਭਾ ਹੈ ਉਹ ਉਹ ਹੀ ਹੈ, ਉਹਦੇ ਬਰਾਬਰ ਕੋਈ ਨਹੀਂ ਪੁੱਜ ਸਕਦਾ।
ਬੰਦ ਕਰ ਦੇ। ਬਾਜੇ ਵਾਲੇ ਨੂੰ ਬੰਦ ਕਰ ਦੇ, ਬਾਜੇ ਵਾਲੇ ਨੂੰ ਬੰਦ ਕਰ ਦੇ। ਹਾਂ ਹਾਂ।
ਸਾਧ ਸੰਗਤ ਜੀ, ਕਹਿੰਦਾ ਸਤਿਗੁਰੂ ਦੇ ਦਰਬਾਰ ਵਰਗਾ ਮੈਂ ਦਰਬਾਰ ਕਦੀ ਵੇਖਿਆ ਹੀ। ਮੈਂ ਰਾਜੇ ਭੀਮ ਚੰਦ, ਕਿਰਪਾਲ ਚੰਦ, ਹਰੀ ਚੰਦ, ਇੱਥੋਂ ਤੱਕ ਔਰੰਗਜ਼ੇਬ ਬਾਦਸ਼ਾਹ ਵਰਗਿਆਂ ਦੇ ਦਰਬਾਰ 'ਚ ਵੀ ਗਿਆ, ਪਰ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਦਰਬਾਰ ਹੈ ਨਾ, ਦਿਲ ਕਰਦਾ ਤੇਰੇ ਦਰਬਾਰ ਦੀ ਸ਼ੋਭਾ ਹਰ ਦਮ ਮੈਂ ਗਾਈ ਜਾਵਾਂ। ਸੱਚੇ ਪਾਤਸ਼ਾਹ ਤੇਰੇ ਦਰਬਾਰ ਦੀ ਜਿਹੜੀ ਸ਼ੋਭਾ ਹੈ ਨਾ, ਦਿਲ ਕਰਦਾ ਗਾਉਂਦੇ ਰਹੀਏ, ਗਾਉਂਦੇ ਰਹੀਏ। ਫਿਰ ਇਹਨੂੰ ਕਿਰਪਾਲ ਚੰਦ ਪੁੱਛਦਾ, ਅੱਛਾ ਜੇ ਮੇਰੇ ਵਰਗਾ ਨਹੀਂ ਉਦੋਂ ਵਧੀਆ ਵੇਖ ਕੇ ਤੇ ਆਵਾਂ, ਕਿੱਦਾਂ ਵਧੀਆ ਕਹਿੰਦਾ। ਫਿਰ ਚੱਲ ਕੇ ਨਾ ਇਹ ਭੀਮ ਚੰਦ ਰਾਜੇ ਵਰਗੇ, ਕਿਰਪਾਲ ਚੰਦ, ਹਰੀ ਚੰਦ ਰਾਜੇ ਵਰਗੇ ਆਏ ਸੀ, ਮਹਾਰਾਜ ਦਾ ਦਰਬਾਰ ਵੇਖਣ ਆਏ ਆ। ਸਤਿਗੁਰੂ ਜੀ ਕਹਿੰਦੇ ਨੇ ਸਿੰਘਾਸਨ ਤੇ ਸੁਭਾਏਮਾਨ ਨੇ, ਚਰਨ ਰੱਖੇ ਹੋਏ ਨੇ ਚੰਦਨ ਦੀ ਚੌਂਕੀ ਦੇ ਉੱਪਰ, ਚਿੱਟੇ ਰੰਗ ਦਾ ਪ੍ਰਸਾਦੀ ਹਾਥੀ ਕਹਿੰਦੇ ਖੜਾ ਕੋਲ, ਉਹ ਮਹਾਰਾਜ ਦੇ ਚਰਨ ਧਵਾਉਂਦਾ ਹੈ। ਫੇਰ ਸੁੰਡ ਵਿੱਚ ਚੌਰ ਫੜ ਲੈਂਦਾ, ਮਹਾਰਾਜ ਤੇ ਚੌਰ ਕਰਦਾ। ਉੱਪਰ ਨੂੰ ਤੱਕ ਕੇ ਵੇਖਦੇ ਨੇ ਰਾਜੇ, ਕਹਿੰਦੇ ਸਵਾ ਲੱਖ ਦਾ ਚੰਦੋਆ ਲੱਗਿਆ ਮਹਾਰਾਜ ਦੇ ਸੀਸ ਸਿਰ ਦੇ ਉੱਤੇ ਝੁੱਲਣ ਵਾਲਾ ਚੰਦੋਆ ਸਵਾ ਲੱਖ ਦਾ ਉਸ ਸਮੇਂ। ਕਿਸੇ ਰਾਜੇ ਦਾ ਰਾਜ ਖਰੀਦਿਆ ਜਾਏ ਜੀ, ਸਵਾ ਲੱਖ ਰੁਪਈਆ ਥੋੜਾ ਨਹੀਂ ਹੁੰਦਾ ਉਸ ਸਮੇਂ ਦਾ, ਅੱਜ ਦੇ ਅਰਬਾਂ ਖਰਬਾਂ ਵਰਗਾ ਸੀ। ਦੂਜੇ ਬੰਨੇ ਵੇਖਦੇ ਨੇ ਮਹਾਰਾਜ ਦੇ ਕੋਲ ਸੱਜੇ ਪਾਸੇ ਨਾਲ ਪੰਚਕਲਾ ਸ਼ਸਤਰ ਪਿਆ। ਪੰਚਕਲਾ ਸ਼ਸਤਰ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲੇ ਪਿਆ ਗਾ। ਜਦੋਂ ਇਸ ਤਰ੍ਹਾਂ ਵੇਖਦਾ ਨਾ ਬਹੁ ਮੁੱਲੀਆਂ ਵਸਤੂਆਂ, ਇਹਦਾ ਜਿਹੜਾ ਦਿਲ ਹੈ ਨਾ ਉਹ ਧੜਕਣਾ ਸ਼ੁਰੂ ਕਰ ਦਿੰਦਾ, ਜ਼ਿਆਦਾ ਧੜਕਣਾ। ਇਹ ਕਹਿੰਦਾ ਓਏ ਮਹਾਰਾਜ ਕੋਲ ਆਹ ਕੁਛ ਹੈ, ਮੇਰੇ ਕੋਲ ਤੇ ਇੱਕ ਚੀਜ਼ ਵੀ ਨਹੀਂ ਇਹਦੇ ਨਾਲ ਦੀ, ਮੈਂ ਐਵੇਂ ਹੀ ਰਾਜਾ ਬਣਿਆ ਫਿਰਦਾ। ਮਹਾਰਾਜ ਦੇ ਤੇ ਪੈਰ ਦੀ ਜੁੱਤੀ ਵਰਗਾ ਵੀ ਨਹੀਂ ਮੇਰਾ ਤਖਤ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਇਸੇ ਕਰਕੇ ਕਿਹਾ ਜਾਂਦਾ ਹੈ, ਤੇਰੇ ਦਰਬਾਰ ਦੀ ਸੋਭਾ ਹਰ ਦਮ ਮੈਂ ਗਾਈ ਜਾਵਾਂ। ਤੇਰੇ ਦਰਬਾਰ ਦੀ ਸੋਭਾ ਹਰ ਦਮ ਮੈਂ ਗਾਈ ਜਾਵਾਂ।
ਤੇਰੇ ਦਰਬਾਰ ਦੀ ਸੋਭਾ ਹਰ ਦਮ ਮੈਂ ਗਾਈ ਜਾਵਾਂ। ਤੇਰੇ ਦਰਬਾਰ ਦੀ ਸੋਭਾ ਹਰ ਦਮ ਮੈਂ ਗਾਈ ਜਾਵਾਂ। ਤੇਰੇ ਦਰਬਾਰ ਦੀ ਸੋਭਾ ਹਰ ਦਮ ਮੈਂ ਗਾਈ ਜਾਵਾਂ। ਤੇਰੇ ਦਰਬਾਰ ਦੀ ਸੋਭਾ ਹਰ ਦਮ ਮੈਂ ਗਾਈ ਜਾਵਾਂ।
ਝੋਲੀ ਵਿੱਚ ਪਾਈ ਜਾਵਾਂ, ਜੋ ਵੀ ਕੁਝ ਮਿਲ ਜੇ ਉੱਥੋਂ ਝੋਲੀ ਵਿੱਚ ਪਾਈ ਜਾਵਾਂ।
ਜੋ ਵੀ ਕੁਝ ਮਿਲ ਜੇ ਉੱਥੋਂ ਝੋਲੀ ਵਿੱਚ ਪਾਈ ਜਾਵਾਂ। ਜੋ ਵੀ ਕੁਝ ਮਿਲ ਜੇ ਉੱਥੋਂ ਝੋਲੀ ਵਿੱਚ ਪਾਈ ਜਾਵਾਂ। ਜੋ ਵੀ ਕੁਝ ਮਿਲ ਜੇ ਉੱਥੋਂ ਝੋਲੀ ਵਿੱਚ ਪਾਈ ਜਾਵਾਂ। ਜੋ ਵੀ ਕੁਝ ਮਿਲ ਜੇ ਉੱਥੋਂ ਝੋਲੀ ਵਿੱਚ ਪਾਈ ਜਾਵਾਂ।
ਤੇਰੇ ਦਰਬਾਰ ਦੀ ਸੋਭਾ ਹਰ ਦਮ ਮੈਂ ਗਾਈ ਜਾਵਾਂ। ਤੇਰੇ ਦਰਬਾਰ ਦੀ ਸੋਭਾ ਹਰ ਦਮ ਮੈਂ ਗਾਈ ਜਾਵਾਂ।
ਤੇਰੇ ਦਰਬਾਰ ਦੀ ਸੋਭਾ ਹਰ ਦਮ ਮੈਂ ਗਾਈ ਜਾਵਾਂ। ਤੇਰੇ ਦਰਬਾਰ ਦੀ ਸੋਭਾ ਹਰ ਦਮ ਮੈਂ ਗਾਈ ਜਾਵਾਂ। ਤੇਰੇ ਦਰਬਾਰ ਦੀ ਸੋਭਾ ਹਰ ਦਮ ਮੈਂ ਗਾਈ ਜਾਵਾਂ। ਤੇਰੇ ਦਰਬਾਰ ਦੀ ਸੋਭਾ ਹਰ ਦਮ ਮੈਂ ਗਾਈ ਜਾਵਾਂ।
ਮਹਾਰਾਜ ਸੱਚੇ ਪਾਤਸ਼ਾਹ ਦੇ ਦਰਬਾਰ ਦੀ ਜਿਹੜੀ ਸੋਭਾ ਹੈ ਨਾ, ਦਿਲ ਕਰਦਾ ਹੈ ਹਰ ਦਮ ਗਾਉਂਦੇ ਰਹੀਏ, ਜਾਂਦੇ ਸੀ। ਸਤਿਗੁਰੂ ਜੀ ਦੇ ਦਰਬਾਰ ਦੇ ਵੱਲ ਜਦੋਂ ਵੇਂਹਦੇ ਨੇ ਨਾ ਰਾਜੇ, ਦਿਲ ਫਿੱਕਾ ਪੈਂਦਾ, ਮਨ ਫਿੱਕਾ ਪੈਂਦਾ। ਸੋਚਦੇ ਨੇ ਸੋਚਦੇ ਨੇ ਇਹ ਰਾਜਾ ਹੈ ਕਿ ਫਕੀਰ ਹੈ? ਕੀ ਕਹੀਏ, ਫਕੀਰ ਕਹੀਏ, ਰਾਜਾ ਕਹੀਏ, ਜਾਂ ਦਰਵੇਸ਼ ਕਹੀਏ, ਜਾਂ ਬਾਦਸ਼ਾਹ ਕਹੀਏ। ਚੜ੍ਹਤ ਵੱਲ ਵੇਖਦੇ ਆ ਤੇ ਰਾਜਿਆਂ ਨੂੰ ਫਿੱਕੇ ਪੰਦ ਹੈ, ਜੇ ਫਕੀਰੀ ਵੱਲ ਵੇਖਦੇ ਆ ਫਕੀਰਾਂ ਨੂੰ ਫਿੱਕੇ ਪੰਦ ਹੈ। ਕਹੀਏ ਤੇ ਕੀ ਕਹੀਏ, ਕੀ ਕਵਾਂ ਤੈਨੂੰ? ਬਾਜਾਂ ਵਾਲੇ ਨੂੰ ਜਦੋਂ ਚੇਤੇ ਕਰਦੇ ਆ ਨਾ, ਉਦੋਂ ਇੱਕੋ ਹੀ ਗੱਲ ਕਹਿੰਦੇ ਆ ਨਾ, ਸੱਚੇ ਪਾਤਸ਼ਾਹ ਨੂੰ ਜਦੋਂ ਯਾਦ ਕਰਦੇ ਆ ਨਾ ਸਾਧ ਸੰਗਤ ਜੀ, ਤੁਸੀਂ ਧਿਆਨ ਕਰਕੇ ਵੇਖੋ ਸਤਿਗੁਰੂ ਦੇ ਵੱਲ। ਮਹਾਰਾਜ ਸੱਚੇ ਪਾਤਸ਼ਾਹ ਵਰਗਾ ਕੋਈ ਦੁਨੀਆ ਤੇ ਰਾਜਾ ਵੇਖਦਾ ਨਹੀਂ ਵੇਖਦਾ, ਫਕੀਰ ਵੇਖਦਾ ਨਹੀਂ ਵੇਖਦਾ। ਜਿਹੜੀਆਂ ਵਸਤੂਆਂ ਸਤਿਗੁਰੂ ਕੋਲ ਸੀ ਰਾਜਿਆਂ ਕੋਲ ਨਹੀਂ ਸੀ, ਰਾਜਿਆਂ ਤੋਂ ਉੱਤੇ ਨੇ ਸਭ। ਤੇ ਸਾਧ ਸੰਗਤ ਜੀ, ਜਦੋਂ ਆਪਾਂ ਫਕੀਰ ਦੀ ਗੱਲ ਕਰਦੇ ਆ ਨਾ, ਮਹਾਰਾਜ ਸੱਚੇ ਪਾਤਸ਼ਾਹ ਵਰਗੀ ਫਕੀਰੀ ਵੀ ਕਿਸੇ ਦੀ ਨਹੀਂ। ਤੇ ਸਾਧ ਸੰਗਤ ਜੀ, ਬੜੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦੇ ਨੇ ਸਤਿਗੁਰੂ, ਦਿਲ ਕਰਦਾ ਤੇਰੇ ਉੱਤੋਂ ਜ਼ਿੰਦਗੀ ਵਾਰ ਦੇ। ਉਹ ਕਹਿੰਦੇ ਨੇ ਜਿਨ੍ਹਾਂ ਦਾ ਸਤਿਗੁਰੂ ਨਾਲ ਪਿਆਰ ਹੈ, ਉਹ ਕਹਿੰਦੇ ਨੇ ਜਿਨ੍ਹਾਂ ਦਾ ਸਤਿਗੁਰੂ ਦੇ ਨਾਲ ਸਨੇਹ ਹੈ, ਉਹ ਕਹਿੰਦੇ ਨੇ ਜਿਨ੍ਹਾਂ ਦਾ ਸਤਿਗੁਰੂ ਦੇ ਨਾਲ ਅੰਦਰੋਂ ਦਿਲ ਦਾ ਰਿਸ਼ਤਾ ਜੁੜਿਆ ਹੋਇਆ ਹੈ। ਦੁਨੀਆ ਵਿੱਚ ਬੜਿਆਂ ਨਾਲ ਸਾਡੇ ਰਿਸ਼ਤੇ ਜੁੜ ਜਾਂਦੇ ਨੇ। ਜਦੋਂ ਰਿਸ਼ਤਾ ਜੁੜ ਜਾਂਦਾ ਨਾ ਬੰਦੇ ਦਾ ਅੰਦਰੋਂ, ਲੋਕੀ ਕਹਿੰਦੇ ਨੇ ਉਹ ਛੱਡ ਦੇ ਤੂੰ ਉਹਨੂੰ, ਕਹਿੰਦਾ ਮੈਂ ਨਹੀਂ ਉਹਨੂੰ ਛੱਡ ਸਕਦਾ। ਕਿਉਂ ਨਹੀਂ ਛੱਡ ਸਕਦਾ ਬਈ? ਕਹਿੰਦੇ ਮੇਰਾ ਅੰਦਰਲਾ ਦਿਲ ਜੁੜਿਆ ਉਹਦੇ। ਇਸੇ ਕਰਕੇ ਹੀ ਤੇ ਸਾਧ ਸੰਗਤ ਜੀ ਮਹਾਰਾਜ ਨੂੰ ਯਾਦ ਕਰਦੇ ਆ, ਸੱਚੇ ਪਾਤਸ਼ਾਹ ਜਿਹੜੀ ਹੋਰਾਂ ਤੇ ਕਿਰਪਾ ਕੀਤੀ ਸੀ ਨਾ, ਕਿਰਪਾ ਕਰਦੇ ਸਾਡੇ ਤੇ ਵੀ ਉਹ ਕਿਰਪਾ ਕਰਦੇ। ਮਹਾਰਾਜ ਸੱਚੇ ਪਾਤਸ਼ਾਹ ਨੂੰ ਚੇਤੇ ਕਰਦੇ। ਕਿਸੇ ਟਾਈਮ ਦੇ ਵਿੱਚ ਪੀਰ ਬੁੱਧੂ ਸ਼ਾਹ ਦਾ ਸਾਲਾ ਵੀ ਚੜ੍ਹਾਈ ਕਰਕੇ ਆਇਆ ਸੀ, ਨਸੀਰਾਂ ਦਾ ਭਰਾ। ਕਹਿੰਦਾ ਫੜ ਮਾਰੀ ਇਹਨੇ ਬਾਦਸ਼ਾਹ ਔਰੰਗਜ਼ੇਬ ਦੇ ਦਰਬਾਰ ਵਿੱਚ। ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਨੂੰ ਬੰਨ੍ਹ ਕੇ ਲਿਆ। ਔਰੰਗਜ਼ੇਬ ਕਹਿੰਦੇ ਕੋਈ ਮੇਰੇ ਦਰਬਾਰ ਵਿੱਚ ਜਰਨੈਲ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਫੜ ਕੇ ਲਿਆਏ? ਸੈਦ ਖਾਨ ਕਹਿੰਦਾ ਮੈਂ ਲਿਆਵਾਂਗਾ। ਉੱਥੋਂ ਚੱਲਿਆ, ਜਦੋਂ ਸੰਧੌਰੇ ਦੇ ਕੋਲ ਦੀ ਲੰਘਦਾ ਨਾ ਇਹ, ਇਹਦੀ ਭੈਣ ਨੂੰ ਨਸੀਰਾਂ ਨੂੰ ਕਿਸੇ ਬੀਬੀ ਨੇ ਦੱਸਿਆ, ਨਸੀਰਾਂ ਤੇਰਾ ਭਰਾ ਚੱਲਿਆ। ਕਹਿੰਦੀ ਕਿੱਥੇ? ਗੁਰੂ ਗੋਬਿੰਦ ਸਿੰਘ ਨੂੰ ਫੜਨ। ਅੱਛਾ, ਉਹਨੇ ਕਿਹਾ ਭੈਣੇ ਤੇਰਾ ਭਰਾ ਚੱਲਿਆ ਤੇ ਹੈ, ਅੱਜ ਤੋਂ ਇਹ ਸਮਝ ਲਈ ਮੇਰਾ ਭਰਾ ਦੁਨੀਆ 'ਚ ਨਹੀਂ ਹੈ। ਕਹਿੰਦੀ ਕਿਉਂ? ਕਹਿੰਦੀ ਜੇ ਬਾਜਾਂ ਵਾਲੇ ਤੇ ਚੜ੍ਹਾਈ ਕਰਕੇ ਜਿਹੜਾ ਜਾਂਦਾ ਜਿੰਦਾ ਵਾਪਸ ਨਹੀਂ ਆਉਂਦਾ। ਕਹਿੰਦੇ ਨੇ ਨਾ, ਇਹਨੇ ਅਰਦਾਸ ਕਰੀ, ਗੁਰੂ ਗੋਬਿੰਦ ਸਿੰਘ ਜੀ ਅੱਗੇ ਅਰਦਾਸ ਕਰਦੀ ਹੈ, ਸੱਚੇ ਪਾਤਸ਼ਾਹ ਮਿਹਰਾਂ ਵਾਲਿਆ ਕਿਰਪਾ ਕਰ, ਮੇਰਾ ਭਰਾ ਇਕੱਲਾ ਹੀ ਹੈ, ਮੈਂ ਤੁਹਾਡੇ ਚਰਨਾਂ ਦੀ ਦਾਸੀ ਹਾਂ, ਪੀਰ ਬੁੱਧੂ ਸਾਹਿਬ ਤੁਹਾਡੇ ਚਰਨਾਂ ਦੇ ਦਾਸ ਨੇ, ਪਰ ਕਿਰਪਾ ਕਰਿਓ ਮੇਰੇ ਭਰਾ ਨੂੰ ਬਖਸ਼ ਦਿਓ, ਮਾਰਿਓ ਨਾ। ਚੜ੍ਹਾਈ ਕਰਕੇ ਆਇਆ, ਭੁੱਲ ਕੀਤੀ ਹੈ ਇਹਨੇ, ਪਰ ਦਾਸਾਂ ਦੀ ਅਰਜ਼ ਨੂੰ ਕਬੂਲ ਕਰਿਓ।
ਇਹ ਅਨੰਦਪੁਰ ਸਾਹਿਬ ਤੋਂ ਤਿੰਨ ਮੀਲ ਪਿੱਛੇ ਰਹਿੰਦਾ ਹੈ। ਅਨੰਦਪੁਰ ਸਾਹਿਬ ਹਜੇ ਤਿੰਨ ਮੀਲ ਅੱਗੇ ਹੈ। ਇਹਨੇ ਡੇਰਾ ਲਾਇਆ, ਸ਼ਾਮ ਦਾ ਵਕਤ ਹੋਇਆ। ਜਦੋਂ ਸ਼ਾਮ ਦਾ ਵਕਤ ਹੁੰਦਾ ਨਾ, ਇਹਨੇ ਡੇਰਾ ਲਾਇਆ ਜੀ। ਜਿੱਥੇ ਰੁਕਿਆ ਸੀ ਨਾ, ਬੜੇ ਚਾਅ ਨਾਲ ਗੱਲਾਂ ਕਰਦਾ ਹੈ, ਬੜੀਆਂ ਤਕੜੀਆਂ ਗੱਲਾਂ ਕਰਦਾ, ਸਪਿਰਟ ਵਾਲੀਆਂ। ਮੈਂ ਬੰਨ ਕੇ ਲਿਆਣਾ ਗੁਰੂ ਗੋਬਿੰਦ ਸਿੰਘ ਜੀ। ਕਹਿੰਦੇ ਬੈਠਾ ਸੀ ਮੰਜੇ ਤੇ ਜਰਨੈਲ, ਕੋਈ ਚਰਨ ਵੰਡੀ ਜਾਂਦਾ, ਕੋਈ ਪਾਣੀ ਪਿਲਾਉਂਦਾ ਇਹਨੂੰ। ਨੌਕਰ ਕੋਲੇ ਖੜੇ ਨੇ ਫੌਜ ਵਾਲੇ ਸਿਪਾਹੀ। ਕਹਿੰਦੇ ਇਹ ਹਜੇ ਸੋਚੀ ਜਾਂਦਾ, ਇੱਕ ਤੀਰ ਆ ਕੇ ਨਾ ਇਹਦੇ ਮੰਜੇ ਦੇ ਪਾਵੇ ਵਿੱਚ ਵੱਜਿਆ। ਜਦੋਂ ਪਾਵੇ ਵਿੱਚ ਤੀਰ ਵੱਜਾ ਨਾ, ਇਹਨੇ ਆਖਿਆ ਆਹ ਕਿੰਨੇ ਮਾਰਿਆ ਓਏ? ਪੁੱਟ ਕੇ ਤੀਰ ਵੇਖਿਆ, ਕਹਿੰਦਾ ਇਹਦੇ ਨਾਲ ਸੋਨਾ ਲੱਗਾ। ਕਹਿੰਦੇ ਫੇਰ ਗੁਰੂ ਗੋਬਿੰਦ ਸਿੰਘ ਦਾ ਤੀਰ। ਉਹ ਕਹਿੰਦਾ ਇੰਨੀ ਦੂਰ ਤੀਰ ਮਾਰਿਆ ਗੁਰੂ ਗੋਬਿੰਦ ਸਿੰਘ ਨੇ, ਬੜਾ ਬਲੀ ਹੈ। ਜਦੋਂ ਇੰਨਾ ਕਿਹਾ ਵੀ ਬਲੀ ਹੈ, ਮਹਾਰਾਜ ਨੇ ਦੂਜਾ ਤੀਰ ਮਾਰਿਆ, ਇਹਦੇ ਆ ਕੇ ਪਾਵੇ ਵਿੱਚ ਵੱਜਿਆ ਦੂਜੇ 'ਚ। ਉਹਦੇ ਨਾਲ ਚਿੱਠੀ ਬੰਨੀ ਸੀ, ਸੈਦ ਖਾਨ ਇਹ ਬਲੀ ਕਰਕੇ ਨਹੀਂ ਤੀਰ ਮਾਰਿਆ, ਇਹ ਸ਼ਕਤੀ ਨਾਲ ਤੀਰ ਨਹੀਂ ਮਾਰਿਆ। ਉਹ ਗੱਲ ਸੁਣ ਸੈਦਿਆ, ਇਹ ਤੀਰ ਜਿਹੜਾ ਮਾਰਿਆ ਨਾ ਮੈਂ ਯੁੱਧ ਵਿਦਿਆ ਦੀ ਕਲਾ ਨਾਲ ਮਾਰਿਆ। ਮੇਰੇ ਤੀਰ ਦੀ ਮਾਰ ਇੱਥੋਂ ਤੱਕ ਹੈ, ਜੇ ਤੇਰੇ ਮੰਜੇ ਦਾ ਪਾਵਾ ਦੀਂਦਾ ਨਾ, ਦੀਂਦੀ ਤੇਰੀ ਧੌਣ ਵੀ ਹੈ, ਤੇਰਾ ਸਿਰ ਵੀ ਹੈ, ਤੇਰੀ ਛਾਤੀ ਵੀ ਹੈ। ਇਹੀ ਤੀਰ ਤੇਰੀ ਛਾਤੀ 'ਚ ਵੀ ਵੱਜ ਸਕਦਾ ਸੀ, ਪਰ ਤੇਰੀ ਭੈਣ ਨਸੀਰਾਂ ਨੇ ਬੇਨਤੀ ਕੀਤੀ ਹੈ, ਸੱਚੇ ਪਾਤਸ਼ਾਹ ਮੇਰਾ ਕੱਲਾ ਭਰਾ ਹੈ, ਮਾਰੀ ਨਾ। ਸਮਝਾਉਣ ਲੱਗੇ ਆ, ਮੁੜ ਜਾ। ਚੜ੍ਹਾਈ ਕਰਕੇ ਆਏ, ਨਿਮ ਕੇ ਆਏ ਨੂੰ ਦੇਗ ਪੱਕੀ ਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ।
ਤੇਗ ਪੱਖੀ।
ਕੰਮ ਦੋਨੇ ਹੀ ਨੇ। ਨਿਮ ਕੇ ਆਏਗਾ ਦੇਗ ਮਿਲੇਗੀ, ਪ੍ਰਸ਼ਾਦਾ ਮਿਲੇਗਾ, ਸਤਿਕਾਰ ਮਿਲੇਗਾ, ਤੇ ਜੇ ਚੜ੍ਹ ਕੇ ਆਇਆ ਤੇ ਫਿਰ ਤੇਗ ਵੀ ਸਾਡੇ ਹੱਥ 'ਚ ਹੀ ਹੈ ਮਹਾਰਾਜ ਜੀ। ਕੰਬ ਗਿਆ ਇਹ, ਅੰਦਰ ਤੱਕ ਹਿੱਲ ਗਿਆ, ਮੰਜੇ ਤੋਂ ਡਿੱਗ ਪਿਆ। ਕਹਿੰਦੇ ਸਿਪਾਹੀਆਂ ਨੇ ਫੜ ਕੇ ਉਠਾਇਆ, ਕਹਿੰਦੇ ਸੈਦ ਖਾਨ ਉੱਥੇ ਤੇ ਬੜੀਆਂ ਵੱਡੀਆਂ ਗੱਲਾਂ ਕਰਦਾ ਸੀ, ਉਹ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ, ਗੁਰੂ ਗੋਬਿੰਦ ਸਿੰਘ ਨੂੰ ਬੰਨ੍ਹ ਕੇ ਲਿਆਵਾਂਗਾ। ਉਹ ਕਹਿੰਦੇ ਇੱਥੇ ਕੀ ਹੋ ਗਿਆ, ਮੰਜੇ ਤੋਂ ਥੱਲੇ ਡਿੱਗ ਪਿਆ।
ਭੈਣੇ ਨੀ ਮੈਂ ਪੀਰ ਹਿੰਦ ਦਾ ਫੜ ਕੇ ਲਿਆਵਾਂਗਾ। ਮਨ ਵਿੱਚ ਕਹਿੰਦਾ, ਭੈਣੇ ਤੇਰਾ ਵੀਰ ਆਇਆ ਜੀ। ਮਹਾਰਾਜ ਨੇ ਇੰਨਾ ਡਰਾ ਦਿੱਤਾ ਇਹਨੂੰ, ਇੰਨਾ ਡਰ ਗਿਆ, ਤਰਬਕ ਤਰਬਕ ਉੱਠਦਾ ਹੈ। ਆਓ ਆਪਾਂ ਇਹ ਇਤਿਹਾਸ ਅੱਗੇ ਲੜੀ ਦਰ ਲੜੀ ਤੋਰਾਂਗੇ। ਇੱਥੇ ਸਾਡੇ ਕੋਲ ਬਹੁਤ ਪਿਆਰੀਆਂ ਬੱਚੀਆਂ ਜਿਨ੍ਹਾਂ ਦੀ ਬੜੀ ਸੋਹਣੀ ਆਵਾਜ਼ ਹੈ, ਰੱਬ ਨੇ ਬਖਸ਼ਿਸ਼ ਕੀਤੀ, ਉਹਨਾਂ ਦੇ ਪਾਸੋਂ ਕਵਿਤਾ ਸੁਣਨੀ ਹੈ, ਫਿਰ ਆਪਾਂ ਇਤਿਹਾਸ ਅੱਗੇ ਇਸ ਤਰ੍ਹਾਂ ਤੋਰਾਂਗੇ। ਸਾਰੀ ਸੰਗਤ ਦਾ ਬਾਬਾ ਨਰਾਇਣ ਸਿੰਘ ਜੀ ਦਾ ਧੰਨਵਾਦ ਹੈ। ਇੱਥੇ ਬਾਬਾ ਜੀ ਨਿਹੰਗ ਸਿੰਘ।